ਲਓ ਵੀ ਮਿੱਤਰੋ, ਅੱਜ ਦੀ ਵੀਡੀਓ ਦੇ ਨਾਲ ਜੁੜੇ ਰਹੋ। ਅੱਜ ਤੁਹਾਨੂੰ ਪੰਜ ਤੋਂ ਛੇ ਜਾਨਵਰ ਦਿਖਾਉਣੇ ਆ। ਗੱਬਣ ਵੀ ਆ, ਮੀਟ ਵੀ ਹੋਈਆਂ, ਖਾਲੀ ਵੀ ਆ, ਘੋੜਾ ਵੀ ਆ। ਨਰ ਦੀ ਸਵਾਰੀ ਵਾਲਾ ਭਰਾ ਜਿਹਨੇ ਨਰ ਦੀ ਸਵਾਰੀ ਕਰਨੀ ਹੈ ਨਾ, ਉਹ ਵੀ ਦੇਖ ਸਕਦਾ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੀ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ ਆਇਆਂ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਦੇ ਨਾਲ ਹਾਜ਼ਰ ਹੋਏ। ਤਰੀਕ ਅੱਜ ਮਿੱਤਰੋ ਬਾਈ ਮਈ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ। ਤੇ ਮਿੱਤਰੋ ਅੱਜ ਤੁਹਾਨੂੰ ਪੰਜ ਸੱਤ ਜਾਨਵਰ ਦਿਖਾਉਣੇ ਜਿਨ੍ਹਾਂ ਦੇ ਮੀਟ ਹੋਈਆਂ ਘੋੜੀਆਂ, ਖਾਲੀ ਘੋੜੀ ਵੀ ਆ, ਗੱਭਣ ਵੀ ਆ ਤੇ ਘੋੜਾ ਵੀ ਆ ਸਵਾਰੀ ਵਾਲਾ। ਸਭ ਤੋਂ ਪਹਿਲਾਂ ਹੁਣ ਆਪਾਂ ਆਹ ਘੋੜੀ ਦੀ ਡਿਟੇਲ ਦੇਣਾ। ਲਾਲ ਚੰਬੀ ਆ ਦੋਸਤੋ, ਫੀਤੇ ਵਾਲੀ, ਸੱਠ ਇੰਚ ਹਾਈਟ ਆ, ਬਾਲ ਪੌਰੀਆਂ ਦੇ ਸਾਫ਼ ਆ, ਅੰਦਰ ਦੀ ਸਾਫ਼ ਆ, ਸੂਈ ਹੋਈ ਆ। ਨਾਲ ਲਿਆਂਦੀ ਬਸ਼ੀਰੀ, ਬਸ਼ੀਰੀ ਹੋ ਗਈ ਇਹਦੀ ਸੇਲ ਤੇ ਹੁਣ ਸਿਰਫ ਘੋੜੀ ਆ ਮਿੱਤਰੋ। ਆਪਣੇ ਵਾਲੇ ਬਾਜ ਤੋਂ ਮਿਲਾ ਵੀ ਦਿੱਤੀ, ਹੋ ਗਏ ਦਸ ਕੁ ਦਿਨ ਬਾਜ ਤੋਂ ਮੀਟ ਹੋਈ ਨੇ। ਸਾਰੀ ਫੋਟੋ ਵੀਡੀਓ ਪ੍ਰੂਫ ਤੁਹਾਡੇ ਸਾਹਮਣੇ ਮਿਲ ਜਾਣਗੇ। ਲਾਲ ਚੰਬੀ ਘੋੜੀ, ਚਾਰੇ ਪੈਰ ਚਿੱਟੇ, ਮੱਥੇ ਪਟਾ, ਢਿੱਡ ਚਿੱਟਾ ਸਾਰਾ, ਬਾਂਤਰਾਂ ਬੁੰਤਰਾਂ ਚੰਗੀਆਂ, ਲੰਮੀ ਧੌਣ ਆ, ਕੁੰਡੀ ਵਾਲਾ ਕੰਨ, ਸਵਾਰੀ ਸੂਰੀ ਦਾ ਵੀ ਸੋਹਣਾ ਤੁਰਦੇ ਤੁਸੀਂ ਦੇਖ ਸਕਦੇ ਹੋ। ਲੈਂਥ ਲੁੰਥ ਚੰਗੀ ਹੈ, ਰੇਟ ਵੀ ਜਾਇਜ਼ ਆ, ਜਾਇਜ਼ ਮੁੱਲ ਦੀ ਘੋੜੀ ਬਣ ਜਾਣੀ। ਤੇ ਦੋ ਨੰਬਰ ਤੇ ਆਹ ਘੋੜੀ ਅਲੱਗ ਹੈ ਦੋਸਤੋ, ਲਾਲ ਰੰਗ ਦੇਖ ਕੇ ਸੇਮ ਨਾ ਸਮਝੋ, ਇਹ ਹੋਰ ਘੋੜੀ ਹੈ। ਇਹਦੇ ਮੱਥੇ ਪਟਾ ਤੇ ਸਿਰਫ ਮਗਰਲੇ ਦੋ ਪੈਰ ਚਿੱਟੇ ਆ। ਇਹਨੇ ਪਹਿਲਾਂ ਪੰਜ ਕਲਿਆਣੀ ਵਛੇਰੀ ਦਿੱਤੀ, ਸੱਠ ਇੰਚ ਫੀਤੇ ਵਾਲੀ ਇਹਦੀ ਹਾਈਟ ਆ ਤੇ ਇਹਨੂੰ ਮੀਟ ਹੋਈ ਨੂੰ ਵੀ ਪੰਦਰਾਂ ਤੋਂ ਵੀਹ ਦਿਨ ਹੋ ਗਏ ਮਿੱਤਰੋ। ਤੇ ਜਿਹੜੇ ਘੋੜੇ ਤੋਂ ਮੀਟਿੰਗ ਹੋਈ ਆ, ਆਪਾਂ ਉਹ ਮਾਲਕਾਂ ਨਾਲ ਤੁਹਾਡੀ ਗੱਲ ਕਰਾ ਦਾਂਗੇ। ਜਿਨ੍ਹਾਂ ਕੋਲ ਘੋੜਾ ਉਹਨਾਂ ਤੋਂ ਹੀ ਇਹ ਘੋੜੀ ਆਈ ਹੋਈ ਆ। ਪੁੱਠਾ ਪਾਠਾ ਚੰਗਾ ਘੋੜੀ ਦਾ, ਬਾਡੀ ਬੁੱਡੀ ਸੋਹਣੀ ਆ, ਬਾਂਤਰਾ ਬੁੰਤਰਾਂ ਦੀ ਚੰਗੀ, ਸਵਾਰੀ ਦੀ ਪਾਸ। ਗਰਦਨ ਗੁਰਦਨ ਦਾ ਫਰੇਮ ਚੈੱਕ ਕਰਿਓ, ਬਹੁਤ ਚੰਗੀ ਧੌਣ ਲੱਗੀ ਹੋਈ, ਕੰਨ ਜਮਾਂ ਹੀ ਛੋਟਾ, ਇੰਚੀ ਇੰਚੀ ਦੇ ਕੰਨ ਆ, ਮਗਰਲੇ ਦੋ ਪੈਰ ਚਿੱਟੇ, ਮੱਥੇ ਪਟਾ। ਦੋਸਤੋ ਜਿਹੜੇ ਵੀ ਭਰਾ ਦੇ ਪਸੰਦ ਹੋਈ ਉਹ ਆਹ ਘੋੜੀ ਵੀ ਦੇਖ ਸਕਦਾ, ਜਾਇਜ਼ ਮੁੱਲ ਦੀ। ਤੇ ਮੰਨ ਲਓ ਜਿਹੜੀਆਂ ਵੀ ਘੋੜੀਆਂ ਪਸੰਦ ਆਉਣਗੀਆਂ ਤੁਸੀਂ ਸਕਰੀਨਸ਼ਾਟ ਲਈ ਚੱਲਿਓ ਤੇ ਭੇਜੀ ਚੱਲਿਓ, ਨੰਬਰ ਥੱਲੇ ਚੱਲੀ ਜਾਂਦੇ, ਉਹਦੀ ਡਿਟੇਲ ਜੇ ਕੋਈ ਰਹਿੰਦੀ ਹੋਈ ਉਹ ਵੀ ਮਿਲ ਜੂ ਤੁਹਾਨੂੰ। ਤੇ ਹੋਰ ਕੋਈ ਜਾਣਕਾਰੀ ਉਹਦੇ ਬਾਰੇ ਲੈਣੀ ਹੋਵੇ, ਰੇਟ ਪੁੱਛਣਾ ਹੋਵੇ, ਸਾਰਾ ਕੁਛ ਤੁਹਾਨੂੰ ਉਹਦੇ ਹੀ ਪਤਾ ਚੱਲ ਜਾਣਾ। ਚੰਗੀ ਹੈ ਦੋਨੇ ਘੋੜੀਆਂ, ਇੱਕ ਮੱਥੇ ਪਟਾ, ਦੋ ਪੈਰ ਚਿੱਟਿਆਂ ਦੀ, ਜਿਹੜੀ ਪਹਿਲਾਂ ਦਿਖਾਈ ਹੈ ਚੰਬੀ ਆ। ਕੰਨ ਕੰਡੀਸ਼ਨ, ਬਾਲ ਭੌਰੀਆਂ ਦੇ ਦੋਸਤੋ ਜਿੰਨੇ ਵੀ ਜਾਨਵਰ ਸਾਰੇ ਹੀ ਆਪਣੇ ਸਾਫ਼ ਮਿਲਣੇ। ਲੈਂਥ ਲੁੰਥ ਦੀਆਂ ਚੰਗੀਆਂ ਘੋੜੀਆਂ ਦੇਖੋ, ਖੜਨੀ ਖੁੜਨੀ, ਹਿੱਕ ਬਾਡੀ ਕਿੰਨੀ ਸੋਹਣੀ ਆ, ਹੱਥਾਂ ਪੈਰਾਂ ਦੀ ਪੂਰੀ ਸਾਫ਼, ਅੰਦਰ ਦੀਆਂ ਸਾਫ਼ ਆ ਘੋੜੀਆਂ, ਮੱਥੇ ਪਟਾ, ਕੰਨ ਜਮਾਂ ਛੋਟਾ, ਕੰਨ ਨਾਲ ਕੰਨ ਜੋੜ ਜਾਂਦੀ ਆ। ਖੜਨੀ ਖੁੜਨੀ ਦੀ ਵੀ ਚੰਗੀ ਆ, ਖੜਨੀ ਦੇ ਨਾਲ ਨਾਲ ਸਵਾਰੀ ਦੀ ਚੰਗੀ। ਦੇਖ ਛੋਟੀ ਚੱਲ ਨਖਰੇ ਨਾਲ ਮੜਕ ਨਾਲ ਤੁਰਦੀ, ਜਿੰਨਾ ਵੀ ਤੁਰਦੀ ਹੈ ਨਾ। ਆਹ ਤੁਹਾਨੂੰ ਆਹ ਕਲਿੱਪ ਸਾਰੀ ਗਰਦਨ, ਕੰਨ, ਲੈਂਥ, ਹੱਥ ਪੈਰ ਸਾਰਾ ਕੁਛ ਚੱਜ ਨਾਲ ਦਿਖ ਜਾਣਾ, ਤੁਸੀਂ ਆਪ ਦੇਖ ਲਿਓ। ਤੇ ਨੰਬਰ ਤਿੰਨ ਤੇ ਮਾਰਵਾੜੀ ਘੋੜੀ ਦਿਖਾਉਂਦੇ ਆ, ਜਿਹਨੂੰ ਆਪਾਂ ਚਾਲ ਦੀ ਰਾਣੀ ਕਹਿੰਦੇ ਆ। ਸੱਠੋਂ ਬਾਹਰ ਇਕਾਹਠ ਦੇ ਲਵੇ ਤਵੇ ਦੋਸਤੋ ਇਹਦੀ ਹਾਈਟ ਆ, ਮਗਰਲੇ ਦੋ ਪੈਰ ਚਿੱਟੇ ਆ, ਮੱਥੇ ਪਟਾ। ਬਾਡਾ ਦੇਖੋ ਕਿੱਡਾ, ਘੋੜਿਆਂ ਨਾਲ ਵੀ ਮਜ਼ਬੂਤ ਬਾਡੇ ਦੀ ਘੋੜੀ, ਲਿੱਸੀ ਲਿੱਸੀ ਆ, ਪਰ ਹਿੱਕ ਬਾਡਾ ਦੇਖੋ ਕਿੰਨਾ ਖੁੱਲ੍ਹਾ ਪਿਆ। ਪੈਰ ਦਾ ਸਾਈਜ਼ ਦੇਖੋ, ਆਮ ਘੋੜਿਆਂ ਨਾਲੋਂ ਪੈਰ ਦਾ ਸਾਈਜ਼ ਵੱਡਾ, ਗਰਦਨ ਦੇਖੋ, ਕੰਨ ਕੰਡੀਸ਼ਨ ਦੇਖੋ ਨਾ। ਬਾਈ ਦੱਸਣ ਵਾਲਿਆਂ ਨੇ ਤਾਂ ਦੇਵਲੀ ਲਾਈਨ ਚੋਂ ਦੱਸੀ ਆ, ਪ੍ਰਭਾਤ ਘੋੜੀ ਦੱਸੀ, ਪਰ ਤੁਸੀਂ ਅਨਨੋਨ ਮੰਨ ਕੇ ਆਪਦੀ ਲਿਓ, ਕੋਈ ਪ੍ਰੂਫ ਨਹੀਂ। ਪਰ ਅੰਦਰ ਦੀ ਤੁਹਾਨੂੰ ਗਾਰੰਟੀ ਦੇ ਦਾਂ, ਮੌਕੇ 'ਤੇ ਘੋੜੀ ਖਾਲੀ ਆ, ਪਹਿਲਾਂ ਸੂਈ ਹੋਈ ਆਪਣੇ ਪੁਰਾਣੇ ਘੋੜੇ ਤੋਂ, ਮੱਥੇ ਪਟਾ, ਦੋ ਪੈਰ ਚਿੱਟੇ ਤੇ ਰੇਵੀਆ ਚਾਲ ਤੇ ਮਿੱਤਰੋ ਇਹਨੇ ਨੰਬਰ ਵੀ ਲਾਏ ਹੋਏ, ਚਾਲ ਤੇ ਵੀ ਤੁਹਾਡੀ ਨਜ਼ਰ ਮਰਾਵਾਂਗੇ। ਪਹਿਲਾਂ ਘੋੜੀ ਇੰਨੀ ਇੱਕ ਵਾਰ ਮਾਰ ਲਓ, ਰੰਗ ਦੇਖੋ ਕਿੰਨਾ ਪੱਕਾ, ਚਮਕਾ ਮਾਰਦੀ ਹੈ ਘੋੜੀ ਤੇ ਤੋਰਾ ਤੋਰਾ ਦਾ ਬਾਕ ਮਾਲ ਤੋਰਨ ਵਾਲਾ ਚਾਹੀਦਾ ਤੇ ਉੱਡਦੀ ਜਾਂਦੀ ਆ। ਉੱਡੋ ਛੱਡੋ ਪਾਣੀ ਤੇ ਜਿਵੇਂ ਤਰਦਾ ਹੁੰਦਾ ਨਾ ਜਾਨਵਰ, ਤਰਦੀ ਜਾਂਦੀ ਹੈ। ਬਹੁਤ ਸੋਹਣੀ ਚਾਲ ਦੀ ਘੋੜੀ ਆ। ਜਿਹਨੇ ਸਵਾਰੀ ਵਾਸਤੇ ਲੈਣੀ ਹੈ ਤੇ ਚੰਗੀ ਬਰੀਡਿੰਗ ਵਾਸਤੇ ਲੈਣੀ ਹੈ ਤਾਂ ਉਹ ਇੱਕ ਵਾਰ ਆਹ ਘੋੜੀ ਦੇਖ ਲਿਓ, ਕਿਉਂਕਿ ਚਾਲ ਦੀ ਚਾਲ ਤੇ ਬਰੀਡਿੰਗ ਦੇਖੋ, ਮਾਰਕਾ ਦੇਖੀ ਆਪਾਂ, ਦੋ ਪੈਰ ਪ੍ਰੋਪਰ ਮਗਰਲੇ ਚਿੱਟੇ, ਮੱਥੇ ਪੂਰਾ ਸੋਹਣਾ ਬਲੇਜ, ਬਾਡਾ, ਹਾਈਟ, ਮਜ਼ਬੂਤੀ, ਸਾਰੀਆਂ ਚੀਜ਼ਾਂ ਮਿਲ ਜਾਣੀਆਂ। ਤੇ ਇਸ ਉਹ ਆ ਦਿਖਾਤੀ ਚਾਲ ਦੀ ਰਾਣੀ। ਚਾਲ ਦੀ ਰਾਣੀ ਤੋਂ ਬਿਨਾਂ ਹੁਣ ਚਾਲ ਦਾ ਬਾਦਸ਼ਾਹ ਵੀ ਦੇਖ ਲਓ। ਕਈ ਭਰਾਵਾਂ ਦੀ ਹੁੰਦੀ ਹੈ ਮਨ ਦੀ ਰੀਝ, ਖੁਆਇਸ਼ ਹੁੰਦੀ ਆ ਵੀ ਯਾਰ ਆਪਾਂ ਨਰ ਘੋੜਾ ਸਵਾਰੀ ਵਾਸਤੇ ਰੱਖਣਾ। ਲਓ, ਨਰ ਦੇ ਨਾਂ ਤੇ ਜੈਰਾਜ ਵੀ ਬੋਲ ਪਿਆ। ਕਈਆਂ ਦੇ ਮਨ ਦੀ ਖੁਆਇਸ਼ ਹੁੰਦੀ ਵੀ ਨਰ ਘੋੜਾ ਸਵਾਰੀ ਵਾਸਤੇ ਲੈਣਾ, ਤਾਂ ਮਿੱਤਰੋ ਆਹ ਘੋੜਾ ਦੇਖ ਲਓ। ਨਵੀਂ ਉਮਰ ਦਾ ਘੋੜਾ, ਸੱਠੋਂ ਬਾਹਰ ਇਹਦੀ ਹਾਈਟ ਆ, ਪੰਜ ਕਲਿਆਣ, ਚਾਰੇ ਪੈਰ ਚਿੱਟੇ, ਮੱਥੇ ਪਟਾ, ਕੰਨ ਕੁੰਨ ਚੰਗਾ, ਗਰਦਨ ਵੀ ਚੰਗੀ ਆ ਤੇ ਰੇਟ ਵੀ ਜਾਇਜ਼ ਆ, ਜਾਇਜ਼ ਮੁੱਲ ਦਾ ਬਣ ਜੂ ਘੋੜਾ। ਲੈਂਥ ਲੁੰਥ ਦਾ ਚੰਗਾ, ਹੱਥਾਂ ਪੈਰਾਂ ਸਾਫ ਆ, ਗਰਦਨ ਦੀ ਕੱਟ ਕੰਡੀਸ਼ਨ ਦੇਖੋ ਕਿੰਨੀ ਚੰਗੀ ਆ। ਬਾਕੀ ਸਵਾਰੀ ਸੂਰੀ ਦੀ ਵੀਡੀਓ ਤੁਹਾਡੇ ਸਾਹਮਣੇ ਲਾਤੀ, ਬਾਕੀ ਇੱਕ ਵਾਰ ਆਪ ਵੀ ਆ ਕੇ ਚੜ੍ਹ ਕੇ ਤੁਸੀਂ ਦੇਖ ਸਕਦੇ ਆ। ਤੇ ਚੰਗਾ ਬੱਚਾ, ਚਾਲ ਚੂਲ ਦਾ ਚੰਗਾ, ਚਾਹੇ ਰੇਵੀਆ ਪਾ ਲਓ ਚਾਹੇ ਪਾ ਲਓ ਸਪੱਟਾ, ਦੋਨੇ ਚਾਲਾਂ ਚੱਲਦਾ। ਸਪੱਟੇ ਵੀ ਬਹੁਤ ਸੋਹਣਾ ਤੁਰਦਾ ਤੇ ਰੇਵੀਆ 'ਚ ਵੀ ਸੋਹਣਾ ਤੁਰਦਾ। ਸੋ ਜਿਹਨੇ ਰੇਵੀਆ ਜਾਂ ਸਪੱਟੇ ਚਾਲ ਵਾਸਤੇ ਕੋਈ ਘੋੜਾ ਦੇਖਣਾ ਚਾਹੁੰਦਾ ਹੋਇਆ ਤਾਂ ਮੇਰਾ ਸੱਜਣ ਭਰਾ ਆਹ ਘੋੜਾ ਦੇਖ ਸਕਦਾ। ਨਰ ਨਾਰੀ ਹੁੰਦਾ ਤੇ ਘੋੜੀ ਘੋੜੀ ਹੁੰਦੀ ਆ। ਜਿਹਨੇ ਸਿਰਫ ਨਰ ਲੈਣਾ ਤਾਂ ਉਹ ਦੇਖੋ। ਤੇ ਹੁਣ ਆਹ ਭੁਲੇਖਾ ਘੋੜੇ ਦਾ ਨਾ ਖਾ ਜਾਓ, ਆਹ ਘੋੜੀ ਆ, ਇਹਦੇ ਮੱਥੇ ਪਟਾ, ਇੱਕ ਵਾਰ ਚਿੱਟਾ, ਇਕਾਹਠ ਕੁ ਇੰਚ ਦੇ ਆਸ-ਪਾਸ ਫੀਚਰ ਦੀ ਇਹਦੀ ਹਾਈਟ ਆ ਜੀ। ਲੈਂਥ ਲੁੰਥ ਵੀ ਚੰਗੀ ਆ, ਗਰਦਨ ਦੇਖੋ ਕਿੱਥੇ ਪਈ ਆ, ਕਿੰਨੀ ਲੰਮੀ ਗਰਦਨ ਆ, ਲੈਂਥ ਵੀ ਤੇ ਪੈਰਾਂ ਪੂਰਾਂ ਦੀ ਪੂਰੀ ਸਾਫ਼ ਆ ਘੋੜੀ। ਦੋ ਤਰੀਕ ਦੀ ਦੋਸਤੋ ਮੀਟ ਹੋਈ ਹੋਈ ਆ ਦਿਲਬਾਗ ਦੇ ਬੱਚੇ ਤੋਂ ਤੇ ਘੋੜੀ ਨੇ ਰਿਜ਼ਲਟ ਵੀ ਬਾਬਾ ਸੁੱਖ ਰੱਖੇ ਪੂਰਾ ਟੌਪ ਦਾ ਦਊ। ਹਾਂ, ਘੋੜੀ ਦੀ ਲੰਬਾਈ ਹੋ ਗਈ, ਗਰਦਨ ਦੀ ਲੰਬਾਈ ਹੋਈ, ਕੰਨ ਪੂਰਾ ਸੁਨੱਖਾ ਹੋਇਆ, ਮਾਰਕਾ ਮੱਥੇ ਪਟਾ, ਇੱਕ ਪੈਰ ਚਿੱਟਾ ਤੇ ਰੰਗ ਰੁੰਗ ਬਹੁਤ ਪੱਕਾ। ਘੋੜੀ ਲਿੱਸੀ ਲਿੱਸੀ ਆ, ਬਣ ਇਹ ਵੀ ਭਾ ਨਾ ਜਾਣੀ ਤੇ ਬੱਚਾ ਪੂਰਾ ਟੌਪ ਦਾ ਦੋ, ਬਰੀਕੀ ਵਾਲੀ ਘੋੜੀ ਕਹਿੰਦਾ ਮਤਲਬ। ਬਾਕੀ ਚਾਲ ਚੂਲ ਐਸੀ ਚੰਗੀ, ਚਾਲ ਵਾਲਾ ਵੀ ਸ਼ੌਂਕ ਪੂਰਾ ਕਰੋ। ਦੇਖੋ ਕਿੰਨਾ ਸੋਹਣੀ ਚਾਲ ਤੁਰਦੀ ਆਉਂਦੀ ਹੈ। ਤੇ ਇਸ ਤੋਂ ਬਿਨਾਂ ਇੱਕ ਘੋੜੀ ਤੁਹਾਨੂੰ ਦੋਸਤੋ ਗੱਭਣ ਹੋਰ ਦਿਖਾਵਾਂਗੇ, ਗੱਭਣ ਹੈਗੇ ਦੋ ਮਹੀਨਿਆਂ ਤੋਂ ਉੱਪਰ। ਆਹ ਨੀਲੀ ਚੰਬੀ ਘੋੜੀ ਚੈੱਕ ਕਰੋ, ਦੋ ਮਹੀਨਿਆਂ ਤੋਂ ਉੱਪਰ ਇਹ ਗੱਭਣ ਚੈੱਕ ਪਾਸ ਆ। ਗੱਭਣ ਪਹਿਲਾਂ ਨੁਕਰੀ ਵਛੇਰੀ ਲਾ ਕੇ ਆਈ ਹੈ ਜੀ, ਮੋਗੇ ਘੋੜਾ ਨੁਕਰਾ, ਉਹ ਤੋਂ ਗੱਭਣ। ਮੈਂ ਨਾਂ ਵੀ ਪਤਾ ਲੈ ਕੇ ਦੱਸ ਦੂੰ ਘੋੜੇ ਦਾ ਕੀ ਆ। ਬਾਕੀ ਮਗਰਲੇ ਸੂਏ ਦੀ ਨੁਕਰੀ ਵਛੇਰੀ ਬਹੁਤ ਟੌਪ ਦੀ ਸੀ, ਇਸ ਵਾਰ ਹੁਣ ਫੇਰ ਨੁਕਰੇ ਤੋਂ ਗੱਭਣ ਆ। ਜੇ ਕਿਸੇ ਭਰਾ ਦੇ ਚੱਲਦੀ ਹੋਈ ਤਾਂ ਫੋਨ ਲਾ ਲਿਓ, ਮਿਲਦੇ।